ਨਿੱਕੇ ਹੁੰਦੇ ਬੱਚੇ ਦੀ ਜੇ ਮਾਂ ਮਰ ਜਾਵੇ, ਮਾਂ ਬਿਨਾਂ ਬੱਚਾ ਬੜਾ ਰੋਵੇ ਕਰਲਾਵੇ। ਨਿੱਕੇ ਹੁੰਦੇ ਬੱਚੇ ਦੀ ਜੇ ਮਾਂ ਮਰ ਜਾਵੇ, ਮਾਂ ਬਿਨਾਂ ਬੱਚਾ ਬੜਾ ਰੋਵੇ ਕਰਲਾਵੇ। ਮਾਵਾਂ ਸਾਵਾਂ ਠੰਡੀਆਂ ਨੇ, ਜਿਸ ਪੁੱਤ ਦੀ ਮਾਂ ਮਰ ਜਾਏ, ਉਜੜ ਘਰ ਜਾਵੇ, ਹਾਲਤਾਂ ਮੰਦੀਆਂ ਨੇ। ਨਿੱਕੇ ਹੁੰਦੇ ਬੱਚੇ ਦੀ ਜੇ ਮਾਂ ਮਰ ਜਾਵੇ। ਮਾਂ ਜਨਮ ਬੱਚੇ ਨੂੰ ਦਿੰਦੀ ਆ, ਬੜੇ ਦੁੱਖ ਮੁਸੀਬਤ ਸਹਿੰਦੀ ਆ। ਮਾਂ ਜਨਮ ਬੱਚੇ ਨੂੰ ਦਿੰਦੀ ਆ, ਬੜੇ ਦੁੱਖ ਮੁਸੀਬਤ ਸਹਿੰਦੀ ਆ। ਸੁੱਕੀ ਥਾਂ ਤੇ ਪਾਉਂਦੀ ਬੱਚੇ ਨੂੰ, ਆਪ ਗਿੱਲੀ ਥਾਂ ਤੇ ਪੈਂਦੀ ਆ। ਸੁੱਕੀ ਥਾਂ ਤੇ ਪਾਉਂਦੀ ਬੱਚੇ ਨੂੰ, ਆਪ ਗਿੱਲੀ ਥਾਂ ਤੇ ਪੈਂਦੀ ਆ। ਵੱਡਾ ਹੋ ਕੇ ਪੁੱਤ ਭਾਵੇਂ ਪਾਣੀ ਵੀ ਨਾ ਦੇਵੇ, ਵੱਡਾ ਹੋ ਕੇ ਪੁੱਤ ਭਾਵੇਂ ਪਾਣੀ ਵੀ ਨਾ ਦੇਵੇ, ਉਂਝ ਤਾਂ ਜ਼ਰੂਰ ਪੁੱਤ ਹੁੰਦੇ ਮਿੱਠੇ ਮੇਵੇ, ਉਂਝ ਤਾਂ ਜ਼ਰੂਰ ਪੁੱਤ ਹੁੰਦੇ ਮਿੱਠੇ ਮੇਵੇ, ਭਾਵੇਂ ਘਰ ਘਰ ਪਾਉਂਦੇ ਭੰਡੀਆਂ ਨੇ, ਭੰਡੀਆਂ ਨੇ। ਜਿਸ ਪੁੱਤ ਦੀ ਮਾਂ ਮਰ ਜਾਏ, ਉਜੜ ਘਰ ਜਾਵੇ, ਹਾਲਤਾਂ ਮੰਦੀਆਂ ਨੇ। ਨਿੱਕੇ ਹੁੰਦੇ ਬੱਚੇ ਦੀ ਜੇ ਮਾਂ ਮਰ ਜਾਵੇ। ਪਿਓ ਸੋਚਾਂ ਦੇ ਵਿੱਚ ਡੁੱਬ ਜਾਂਦਾ, ਨਾਲੇ ਰੋਟੀ ਗਮਾਂ ਦੇ ਖਾਂਦਾ ਏ। ਪਿਓ ਸੋਚਾਂ ਦੇ ਵਿੱਚ ਡੁੱਬ ਜਾਂਦਾ, ਨਾਲੇ ਰੋਟੀ ਗਮਾਂ ਦੇ ਖਾਂਦਾ ਏ। ਨਾ ਘਰ ਵਿੱਚ ਪੋਚਾ ਫਿਰਿਆ ਕਦੀ, ਨਾ ਮਾਂਜਿਆ ਦਿਸਦਾ ਭਾਂਡਾ ਏ। ਨਾ ਘਰ ਵਿੱਚ ਪੋਚਾ ਫਿਰਿਆ ਕਦੀ, ਨਾ ਮਾਂਜਿਆ ਦਿਸਦਾ ਭਾਂਡਾ ਏ। ਜਦੋਂ ਪੁੱਤ ਨੂੰ ਖਿਡਾਵੇ ਉਦੋਂ ਰੋਣ ਬੜਾ ਆਵੇ, ਜਦ ਪੁੱਤ ਨੂੰ ਖਿਡਾਵੇ ਬੜਾ ਉਦੋਂ ਰੋਣ ਆਵੇ। ਕਈ ਲੰਘੀਆਂ ਦੁੱਖਾਂ ਦੀਆਂ ਰਾਤਾਂ ਨੇ, ਰਾਤਾਂ ਨੇ, ਕਈ ਲੰਘੀਆਂ ਦੁੱਖਾਂ ਦੀਆਂ ਰਾਤਾਂ ਨੇ, ਰਾਤਾਂ ਨੇ। ਜਿਸ ਪੁੱਤ ਦੀ ਮਾਂ ਮਰ ਜਾਵੇ, ਉਜੜ ਘਰ ਜਾਵੇ, ਹਾਲਤਾਂ ਮੰਦੀਆਂ ਨੇ। ਨਿੱਕੇ ਹੁੰਦੇ ਬੱਚੇ ਦੀ ਜੇ ਮਾਂ ਮਰ ਜਾਵੇ। ਬੂਹੇ ਅੱਗੇ ਖਲੋਤੇ ਨਿਆਣੇ ਨੇ, ਖੌਰੇ ਕੀ ਕੁਦਰਤ ਦੇ ਭਾਣੇ ਨੇ। ਬੂਹੇ ਅੱਗੇ ਖਲੋਤੇ ਨਿਆਣੇ ਨੇ, ਖੌਰੇ ਕੀ ਕੁਦਰਤ ਦੇ ਭਾਣੇ ਨੇ। ਟਪਿਆਲਾ ਮਾਵਾਂ ਚੰਗੀਆਂ ਨੇ, ਗਾਉਂਦਾ ਗਿੱਲ ਝੰਜੋਟੀ, ਮਾਵਾਂ ਚੰਗੀਆਂ ਨੇ, ਚੰਗੀਆਂ ਨੇ। ਜਿਸ ਪੁੱਤ ਦੀ ਮਾਂ ਮਰ ਜਾਏ, ਉਜੜ ਘਰ ਜਾਵੇ, ਹਾਲਤਾਂ ਮੰਦੀਆਂ ਨੇ। ਨਿੱਕੇ ਹੁੰਦੇ ਬੱਚੇ ਦੀ ਜੇ ਮਾਂ ਮਰ ਜਾਵੇ, ਮਾਂ ਬਿਨਾਂ ਬੱਚਾ ਬੜਾ ਰੋਵੇ ਕਰਲਾਵੇ। ਮਾਵਾਂ ਸਾਵਾਂ ਠੰਡੀਆਂ ਨੇ, ਜਿਸ ਪੁੱਤ ਦੀ ਮਾਂ ਮਰ ਜਾਏ, ਉਜੜ ਘਰ ਜਾਵੇ, ਹਾਲਤਾਂ ਮੰਦੀਆਂ ਨੇ। ਨਿੱਕੇ ਹੁੰਦੇ ਬੱਚੇ ਦੀ ਜੇ ਮਾਂ ਮਰ ਜਾਵੇ।
ਮਾਤਾ ਪਿਤਾ ਦੀ ਸੇਵਾ ਕਰਦੇ ਨੇ, ਕਰਮਾਂ ਭਾਗਾਂ ਨੇ ਅਸੀਸਾਂ ਲੈਂਦੇ। ਲਾਲ ਚੰਦ ਜੰਬਲਾ ਜੱਟ ਕਹਿੰਦਾ, ਮਾਂ ਪਿਓ ਦੀ ਸੇਵਾ ਕਰੋ। ਗੁਰੂ ਨਾਨਕ ਮਹਾਰਾਜ ਕਹਿੰਦਾ, ਸੇਵਾ ਕਰੋ ਮਾਤਾ ਪਿਤਾ ਦੀ, ਅਸੀਸਾਂ ਲਓ। ਮਹਾਰਾਜ ਪੱਤਰਕਾਰ ਤਰਵਿੰਦਰ ਸਿੰਘ ਔਲਖ ਜੋ ਸਤਸੰਗ ਦੀ ਹਾਜ਼ਰੀ ਲਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਲਯੁਗ ਦੇ ਅਵਤਾਰ ਗੁਰੂ ਨਾਨਕ ਮਹਾਰਾਜ, ਕਲਗੀਆਂ ਵਾਲੇ ਬਾਜਾਂ ਵਾਲੇ ਮਿਹਰਾਂ ਕਰੀਂ ਮਹਾਰਾਜ ਸੱਚੇ ਪਾਤਸ਼ਾਹ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਭੁੱਲ ਚੁੱਕ ਮਾਫ ਹੋਏ। ਸਾਰੇ ਦੇਸਾਂ ਵਿੱਚ ਗੁਰੂ ਨਾਨਕ ਮਹਾਰਾਜ ਸਭ ਦਾ ਭਲਾ ਮੰਗਦੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।